R2 نیوز ਚੈਨਲ ਦੇ ਵਿੱਚ ਤੁਹਾਡਾ ਸਵਾਗਤ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਜ਼ਮੀਨੀ ਪੱਧਰ ਤੇ ਤਿਆਰੀਆਂ ਸ਼ੁਰੂ ਬਲਾਕ ਪੱਧਰ ਦੀਆਂ ਕਮੇਟੀਆਂ ਬਣਨਗੀਆਂ ਆਉਣ ਵਾਲੇ ਸਮੇਂ ਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਪੱਬਾਂ ਪਾਰ ਹੋ ਤਿਆਰੀ ਕਰ ਰਹੀਆਂ ਹਨ ਕਾਂਗਰਸ ਪਾਰਟੀ ਵੱਲੋਂ ਬਟਾਲਾ ਦੇ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਕਾਂਗਰਸ ਭਵਨ ਵਿੱਚ ਹੋਈ ਜਿੱਥੇ ਪਾਰਟੀ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਪਾਰਟੀ ਆਲਾ ਕਮਾਂਡ ਵੱਲੋਂ ਉਹਨਾਂ ਨੂੰ ਨਿਰਦੇਸ਼ ਮਿਲੇ ਹਨ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਲਾਕ ਪੱਧਰ ਤੇ ਕਮੇਟੀਆਂ ਬਣਾਈਆਂ ਜਾਣ ਅਤੇ ਪਾਰਟੀ ਦੇ ਹੱਕ ਚ ਆਵਾਜ਼ ਬੁਲੰਦ ਕਰ ਵੋਟਰਾਂ ਤੱਕ ਪਹੁੰਚ ਕੀਤੀ ਜਾਵੇ ਉੱਥੇ ਹੀ ਜ਼ਿਲ੍ਹਾ ਪ੍ਰਧਾਨ ਦਾ ਕਹਿਣਾ ਸੀ ਉਹਨਾਂ ਵੱਲੋਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਜ਼ਮੀਨੀ ਪੱਧਰ ਤੇ ਲੈ ਕੇ ਜਾਣਗੇ ਅਤੇ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ ਜਿੱਤ ਦਿਵਾਈ ਜਾਏਗੀ। ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਲਈ ਜਸਵਿੰਦਰ 베ਦੀ ਅਤੇ ਕਰਮਜੀਤ ਜੰਮਾ ਦੀ ਇਹ ਵਿਸ਼ੇਸ਼ ਰਿਪੋਰਟ। ਨੀ ਨਵਾਈ ਜਿਹੜੀ ਸਾਡੀ ਮੀਟਿੰਗ ਆ ਉਹ ਰੱਖੀ ਗਈ ਸੀ। ਔਰ ਇਸ ਮੀਟਿੰਗ ਦੇ ਵਿੱਚ ਇਹ ਜਿਹੜਾ ਹਾਈ ਕਮਾਂਡ ਤੇ ਪ੍ਰੋਗਰਾਮ ਆਇਆ ਕਿ ਅਸੀਂ ਸਾਰਿਆਂ ਆਪ ਆਪਣੇ ਵਾਰਡਾਂ ਦੇ ਵਿੱਚ ਆਪ ਆਪਣੇ ਬੂਥਾਂ 'ਚ ਆਪ ਆਪਣੀਆਂ ਕਮੇਟੀਆਂ ਕੰਪਲੀਟ ਕਰ ਲੈਣੀ ਐ ਔਰ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਪੂਰੇ ਪਿਆਰੀ ਕਰਨੀ ਹੈ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਨਿੰਦਿਆ ਕਰਦੇ ਆ ਵੀ ਜਿਹੜੀ ਕਹਿੰਦਾ ਬੀਜੇਪੀ ਸਰਕਾਰ ਨੇ ਇਤਿਹਾਸ ਦੇ ਵਿੱਚ 143 ਮੈਂਬਰ ਆਫ ਪਾਰਲੀਮੈਂਟ ਜਿਹੜੇ ਸਸਪੈਂਡ ਕਰਤੇ ਆ ਉਹਦੇ ਵਾਸਤੇ ਬਹਿਬ ਮਾਰੀ ਗੱਲ ਹੈ ਸਾਰੇ ਅਸੀਂ ਪਾਰਟੀ ਦੇ ਇਕੱਠੇ ਹੋ ਕੇ ਮੇਰ ਸਾਹਿਬ ਇੱਥੇ ਨੇ ਕੌਂਸਲ ਸੇਵਾਾਂ ਨੇ ਇੱਥੇ ਨੇ ਸਾਰੇ ਜਾਣੇ ਅਸੀਂ ਉਹਦੀ ਨਿੰਦਿਆ ਕਰਦੇ ਆ ਔਰ ਆਉਣ ਵਾਲੇ ਟਾਈਮ ਤੇ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਗੀ ਉਹ ਕਹਿੰਦਾ ਉਸ ਦੇ ਸਬੰਧ ਵਿੱਚ ਜਾਂ ਪਾਰਟੀ ਦੀ ਡਿਵੈਲਪਮੈਂਟ ਇਸ ਵੰਦ ਵਿੱਚ ਅਸੀਂ ਤਤਪਤ ਦਿਨ ਰਾਤ ਇੱਕ ਕਰਨ ਵਾਸਤੇ ਤਿਆਰ ਆ। ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ 2014 ਦੇਖੋ 2014 ਦੀ ਪਾਰਟੀ ਦੀ ਹਰ ਹਰ ਪਾਰਟੀ ਦਾ ਆਪਣਾ ਪ੍ਰੋਟੋਕੋਲ ਆ ਸਾਡਾ ਆਪਣਾ ਵਾ ਅਸੀਂ ਵਾਡਾ ਦਾ ਵਾਰਡ ਵਾਈਜ਼ ਦੇ ਵਿੱਚ ਆਪਣੇ ਸਾਰੇ ਬੂਥ ਲੈਵਲ ਦੇ ਵਿੱਚ ਆਪਣੀਆਂ ਤਿਆਰੀਆਂ ਕਰ ਰਹੇ ਆ ਔਰ ਜਿੰਨੂੰ ਵੀ ਪਾਰਟੀ ਮੈਂਬਰ ਆਫ ਪਾਰਲੀਮੈਂਟ ਦੀ ਟਿਕਟ ਦੇਗੀ ਅਸੀਂ ਦਿਨ ਰਾਤ ਇੱਕ ਕਰਕੇ ਨਾਲ ਦਸਤਾਵਾਂਗੇ। ਇਹ ਹਾਈ ਕਮਾਂਡ ਦੇਖਣਾ ਇਹ ਸਾਡੇ ਵਾਸਤੇ ਗੱਲ ਨਹੀਂ ਸਾਡੇ ਲੈਵਲ ਦੀ ਗੱਲ ਹੈ। ਆਗੇ ਲਾਇਸਿੰਗ ਹੋਇਆ ਨੂੰ ਕੋਈ ਹੈ ਕਿਸੇ ਦਾ ਕੋਈ ਫਰਕ ਨਹੀਂ ਪਾਰਟੀਆਂ ਨੇ ਵੇਚ ਲਿਆ ਵਾ ਸਭ ਨੇ ਵੇਚ ਲਿਆ ਕਿਦਾਂ ਕਿਦਾ ਕੀ ਹੈਗਾ ਕਿਹਨੂੰ ਕੋਈ ਫਰਕ ਨਹੀਂ ਆਗਾ ਅੱਜ ਪ੍ਰਧਾਨ ਜੀ ਦੀ ਅੱਜ ਦੀ ਮੀਟਿੰਗ ਹੋਇਆ ਕਿਸ ਕਰਦੇ ਦੇਖੋ ਪਾਰਟੀ ਆਈ ਕਮਾਂਡ ਨੇ ਸਾਨੂੰ ਸਾਡੇ ਪ੍ਰਧਾਨ ਜੀ ਨੂੰ ਪਾਰਟੀ ਪ੍ਰੋਗਰਾਮ ਦਿੱਤਾ ਉਹਦੇ ਬਾਰੇ ਅੱਜ ਇਹਨਾਂ ਨੇ ਸਾਡੇ ਦਾ ਸਾਰਿਆਂ ਦਾ ਵਿਚਾਰ ਵਟਾਂਦਰਾ ਕੀਤਾ ਉਹ ਜੋ ਵੀ ਇਹਨਾਂ ਨੇ ਅੱਜ ਸਾਨੂੰ ਕੂਥ ਲੈਵਲ ਤੋਂ ਲੈ ਕੇ ਵਾਰਡ ਵਾਰਡ ਲੈਵਲ ਤੋਂ ਪਿੰਡ ਲੈਵਲ ਤੋਂ ਲੈ ਕੇ ਕਮੇਟੀਆਂ ਬਣਾਈਆਂ ਜਾਣਗੀਆਂ। ਤਾਂਕੇ ਅਸੀਂ ਸਾਰੇ ਇਕੱਠੇ ਹੋ ਕੇ 24 ਵਾਲੀ ਇਲੈਕਸ਼ਨ ਨੂੰ ਚੰਗੀ ਤਰ੍ਹਾਂ ਲੜ ਸਕੀਏ। ਉਹਦੇ ਪਰੇ ਅਜ ਇਹਨਾਂ ਨੇ ਸਾਨੂੰ ਦੱਸਿਆ ਉਹ ਅਸੀਂ ਅੱਜ ਤੋਂ ਬਾਅਦ ਤਿਆਰੀਆਂ ਕਰਾਂਗੇ। ਮੁੱਦੇ ਤੇ ਇਹਦੇ ਲੈ ਕੇ ਤੇ ਪਾਰਟੀਆਂ ਦੇ ਬਸੇ ਗਏ ਅੱਜ ਕਿਸ ਕਿਸਮ ਦੇ ਮੁੱਦੇ ਦੇ ਉੱਤੇ ਉਹ ਥਰੂ ਪਾਰਟੀ ਵੱਲੋਂ ਆਟਰ ਆਏ ਕਿ ਕਿਸੇ ਮੁੱਦੇ ਦੇ ਮੁੱਦੇ ਦੇ ਨਹੀਂ ਆਏ ਤੇ ਸਾਨੂੰ ਪਾਰਟੀ ਨੂੰ ਇਕੱਠਿਆਂ ਕਰਨ ਲਈ ਸਾਰਿਆਂ ਨੂੰ ਆਏ ਆ ਤੇ ਮੁੱਦੇ ਜਦੋਂ ਕੋਈ ਮੈਨੀਫੈਸਟੋ ਪਾਰਟੀ ਦਾ ਤਿਆਰ ਹੋਏਗਾ ਉਹ ਸਾਨੂੰ ਦੱਸਣਗੇ ਫਿਰ ਉਹ ਤੁਹਾਨੂੰ ਦੱਸ ਦਵਾਂਗੇ ਅਜੇ ਵੀ ਅਸੀਂ ਪੂਥ ਲੈਵਲ ਤੇ ਕਮੇਟੀਆਂ ਜਿਹੜੀਆਂ ਨੇ ਬਣਾਉਣ ਵਾਸਤੇ ਆਇਆ ਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਪਾਰਟੀ ਨੂੰ ਭੇਜਣੀਆਂ ਨੇ ਤੇ ਇਹਨਾਂ ਸਾਰੇ ਆਪਣੇ ਸੰਗਠਨ ਨੂੰ ਜਿਹੜਾ ਇਕੱਠਿਆ ਕਰਕੇ ਤੇ ਉਹ ਡਿਊਟੀਆਂ ਲਾਣਗੇ ਪ੍ਰਧਾਨ ਸਾਹਿਬ ਨੇ ਮਾਣੀ ਦੇ ਸਵਾਜੀ ਮੀਟਿੰਗ ਲਿਆ ਕਿਸ ਜੀ ਦੀ ਮੀਟਿੰਗ ਰਹੀ ਹੈ ਅੱਜ ਦੀ ਮੀਟਿੰਗ ਪਾਰਟੀ ਪ੍ਰੋਗਰਾਮ ਦੇ ਉੱਤੇ ਪ੍ਰਧਾਨ ਜੀ ਸਾਡਿਆਂ ਨੂੰ ਉੱਤੋਂ ਸੰਦੇਸ਼ ਆਇਆ ਸੀਗਾ 24 ਦੇ ਇਲੈਕਸ਼ਨ ਆ ਰਹੇ ਆ ਇਹਦੇ ਵਾਸਤੇ ਬੂਥ ਲੈਵਲ ਦੇ ਉੱਤੋਂ ਬੰਦਿਆਂ ਨੂੰ ਕੈਂਪ ਕਰੋ ਸਾਰੀਆਂ ਲਿਸਟਾਂ ਬਣਾ ਕੇ ਸਾਨੂੰ ਭੇਜੋ ਜਿਹਦੇ ਨਾਲ ਅਸੀਂ ਇਲੈਕਸ਼ਨ ਜਿਹੜਾ 24 ਦਾ ਸੌਖਾ ਲੜ ਸਕੀਏ ਇਹ ਹੁਣ ਤੋਂ ਤਿਆਰੀ ਕਰਾਂਗੇ ਤੇ ਫੇਰ ਹੀ ਜਾ ਕੇ ਗੱਲ ਬੰਨੀ ਆ ਜੇਕਰ ਮੌਕੇ ਦੇ ਉੱਤੇ ਉੱਠੇ ਉੱਠੇ ਕਰੋ ਉਹ ਗੱਲ ਨਹੀਂ ਬੰਦੀ ਹੁੰਦੀ ਇਹ ਜਿਹੜੀ ਮਿਹਨਤ ਹੁੰਦੀ ਆ ਨਾਲੇ ਤੇ ਪਾਰਟੀ ਦਾ ਸੰਗਠਨ ਹੋ ਜਾਂਦਾ ਵਾ ਜੇ ਕੋਈ ਗੁੱਸੇ ਰਾਜੀ ਹੋਵੇ ਤੇ ਉਹਨੂੰ ਮਨਾਇਆ ਜਾਂਦਾ ਵਾ ਠੀਕ ਹੋ ਜਾਂਦਾ ਉਹਦੇ ਨਾਲ ਐਮਸੀ ਵੀ ਇਕੱਠੇ ਹੋ ਜਾਂਦੇ ਆ ਇਸੇ ਮੁੱਦੇ ਦੇ ਉੱਤੇ ਹੀ ਅਸੀਂ 24 ਦੇ ਇਲੈਕਸ਼ਨ ਦੇ ਉੱਤੇ ਜਿਹੜੀ ਇਹ ਮੀਟਿੰਗ ਕੀਤੀ ਆ ਉਹੋ ਹੀ ਮੀਟਿੰਗ ਆ ਇਹ ਵੀ ਕੋਈ ਪਤਾ ਨਹੀਂ ਜੇ ਹਾਲੇ ਆਲੇ ਕੋਈ ਪਾਰਟੀ ਨੇ ਡਿਕਲੇਅਰ ਨਹੀਂ ਜੇ ਕੀਤਾ ਤੇਰੇ ਲੋਕਲ ਲੀਡਰੋ ਕਿੱਦਾਂ ਦਾ ਜਵਾਬ ਹੈ ਲੋਕਲ ਲੀਡਰ ਤੇ ਚੰਗਾ ਹੋਵੇ ਹੁਣ ਸਾਡੇ 9 ਹਲਕੇ 9 ਹਲਕਿਆਂ ਦੇ ਵਿੱਚੋਂ ਹੀ ਆਊਗਾ ਨਾ ਕੋਈ ਇਹ ਤੇ ਹੈ ਨਹੀਂ ਕਿ ਆ ਬਟਾਲੇ ਦਾ ਹੀ ਜਦੋਂ ਗਨੇ ਦਾ ਐਮਪੀ ਦਾ ਇਲੈਕਸ਼ਨ ਆ ਉਹ ਪਾਰਟੀ ਇਨਸਾਈਡ ਕਰੇਗੀ ਹਾਂਜੀ ਐਮਐਲਏ ਇਲੈਕਸ਼ਨ ਜਿਹੜਾ ਵਾ ਉਹ ਜ਼ਰੂਰ ਲੋਕਲ ਕਰਨਗਾ